ਕੀ ਹੈਗਾ ਮਾਮਲਾ?
ਇਹ ਮਿਤੀ 7/11/24 ਨੂੰ ਸਾਡੇ ਇੱਧਰ ਨਵ ਨਗਰ ਜਿਹੜਾ ਮਹੱਲਾ ਪੈਂਦਾ ਸਮਰਾਲੇ, ਗੁਰੂ ਨਾਨਕਪੁਰਾ ਰੋਡ, ਉੱਥੋਂ ਇੱਕ ਲੇਡੀ ਪਰਮਜੀਤ ਕੌਰ ਪਤਨੀ ਅਮਰਜੀਤ ਸਿੰਘ ਦੀਆਂ, ਉਹਦੇ ਘਰ ਦੇ ਵਿੱਚ ਅੰਦਰ ਐਂਟਰ ਹੋ ਕੇ ਇੱਕ ਮੁਲਜ਼ਮ ਨੇ ਜਿਹੜਾ ਵਾਲੀਆਂ ਸਨੈਚ ਕਰ ਲਈਆਂ ਸੀ ਦੋ। ਜਿਹਦੇ ਵਿੱਚ ਮੁਕੱਦਮੇ ਦੀ ਜਿਹੜੀ ਅਹਿਮੀਅਤ ਨੂੰ ਜਾਣਦੇ ਹੋਏ ਸਾਡੇ ਮਾਨਯੋਗ ਐਸਐਸਪੀ ਸਾਹਿਬ ਅਸ਼ਵਨੀ ਕਟਿਆਲ ਜੀ ਹੋਣੀ, ਉਹਨਾਂ ਨੇ ਸਾਡੀਆਂ ਦੋ ਟੀਮਾਂ ਜਿਹੜੀਆਂ ਅੱਡ ਅੱਡ ਬਣਾਈਆਂ, ਸੀਈਏ, ਸਪੈਸ਼ਲ ਬ੍ਰਾਂਚ, ਟੈਕਨੀਕਲ ਤੇ ਸਾਡੇ ਐਸਐਚਓ ਸਾਹਿਬ ਸਰ ਦਵਿੰਦਰ ਸਿੰਘ ਜਿਹੜੇ ਮੁੱਖ ਅਫਸਰ ਸਮਰਾਲਾ ਨੇ। ਇਹਨਾਂ ਦੋਨੇ ਟੀਮਾਂ ਨੇ ਜੁਆਇੰਟ ਆਪਰੇਸ਼ਨ ਕਰਦੇ ਹੋਏ ਜਿਹੜਾ 4 ਦਿਨ ਦੇ ਵਿੱਚ ਹੀ ਮੁਲਜ਼ਮ ਜਿਹੜਾ ਸੀ ਦੋਸ਼ੀ ਗੁਰਿੰਦਰ ਸਿੰਘ ਪੁੱਤਰ ਕੁਲਵੀਰ ਸਿੰਘ, ਇਹ ਖਮਾਣੋ ਦਾ ਰਹਿਣ ਵਾਲਾ ਸੀ, ਜਿਹਨੂੰ ਅਰੈਸਟ ਕੀਤਾ। ਇਹਦੇ ਵਿੱਚ ਵਿਸ਼ੇਸ਼ ਗੱਲ ਇਹ ਆ ਕਿ ਇੱਥੇ 10 ਦਿਨ ਇਹਨੇ ਕਿਤੇ ਬਤੌਰ ਕੰਪਾਊਂਡਰ ਕਿਸੇ ਡਾਕਟਰ ਸਾਹਿਬ ਕੋਲ ਉਹਦੇ ਕਲੀਨਿਕ ਤੇ ਨੌਕਰੀ ਕੀਤੀ ਸੀ। ਇਸ ਨੇ ਬਹਾਨਾ ਜਿਹੜਾ ਬਣਾ ਕੇ ਵੀ ਇੱਕ ਐਡਵੋਕੇਟ ਦਾ ਘਰ ਪੁੱਛਣ ਲੱਗਿਆ, ਉਹ ਘਰ ਨਹੀਂ ਸੀ। ਉਹ ਤੋਂ ਬਾਅਦ ਮਾਤਾ ਨੇ ਅੰਦਰ, ਉਹਦੇ ਅੰਦਰ ਉਹਦੇ ਚਲੇ ਗਿਆ। ਪਾਣੀ ਪੀਣ ਤੋਂ ਬਾਅਦ ਫਰੈਂਡਲੀ ਜਿਵੇਂ ਅੰਦਰ ਐਂਟਰੀ ਕਰਕੇ ਇਹਨੇ ਵਾਲੀਆਂ ਖੋਹੀਆਂ ਸੀ। ਮੈਂ ਤੁਹਾਡੇ ਜਰੀਏ ਅਪੀਲ ਕਰਨੀ ਚਾਹੁੰਦਾ, ਕਿਉਂਕਿ ਅਜਿਹੇ ਕੇਸ ਅਨਨੋਨ ਬੰਦੇ ਨੂੰ ਬਿਨਾਂ ਜਾਣ ਪਹਿਚਾਣ ਤੋਂ ਗੇਟ ਨਾ ਖੋਲੋ, ਘਰੇ ਨਾ ਵਾੜੋ, ਕਿਉਂਕਿ ਪਹਿਲੇ ਵੀ ਜਿਹੜਾ ਇੱਕ ਐਵੇਂ ਹੋਇਆ ਸੀ, ਮਾਤਾ ਦੀਆਂ ਉਦੋਂ ਜਦੋਂ ਸਨੈਚ ਹੋਈ ਸੀ, ਉਹਨਾਂ ਨੇ ਵੀ ਅੰਦਰ ਬਿਠਾ ਕੇ ਚਾਹ ਪਾਣੀ ਪਿਆਉਣ ਲੱਗੇ ਤੇ ਉਹ ਤੋਂ ਬਾਅਦ ਉਹਨਾਂ ਦੀ ਵੀ ਜਿਹੜੀਆਂ ਵਾਲੀਆਂ ਸਨੈਚ ਹੋਈਆਂ ਸੀ। ਮੈਂ ਤੁਹਾਡੇ ਜਰੀਏ ਇਹ ਅਪੀਲ ਵੀ ਕਰਨੀ ਚਾਹੁੰਦਾ ਵੀ ਕਿਸੇ ਵੀ ਅਨਨੋਨ ਬੰਦੇ ਨੂੰ ਆਪਣੇ ਘਰੇ ਨਾ ਵਾੜੋ, ਅਨਨੋਨ ਬੰਦੇ ਲਈ ਗੇਟ ਨਾ ਖੋਲੋ, ਪੂਰੀ ਆਇਡੈਂਟੀਫਿਕੇਸ਼ਨ ਤੋਂ ਬਾਅਦ ਫੇਰ ਹੀ ਆਪਣੇ ਘਰੇ ਐਂਟਰੀ ਕਰਾਓ ਜਾਂ ਗੇਟ ਖੋਲੋ।
ਸਰ, ਇਹਦਾ ਕੋਈ ਟਰੈਕ ਰਿਕਾਰਡ ਕੋਈ ਪਿਛਲਾ ਕੀ ਹੈ? ਕੋਈ ਕ੍ਰਿਮੀਨਲ ਰਿਕਾਰਡ ਹੈ ਇਹਨਾਂ ਦਾ?
ਨਹੀਂ, ਇਹ ਸਾਡੀ ਇਨਵੈਸਟੀਗੇਸ਼ਨ ਗੋਇੰਗ ਔਨ ਆ, ਉਹ ਚੈੱਕ ਕਰ ਰਹੇ ਆ। ਜੇ ਕੋਈ ਹੋਰ ਵੀ ਗੱਲ ਸਾਹਮਣੇ ਆਊਗੀ, ਤੁਹਾਡੇ ਨਾਲ ਸ਼ੇਅਰ ਕੀਤੀ ਜਾਊਗੀ।
ਸਰ, ਕਿੰਨੀ ਕੀ ਏਜ ਹੈ ਇਸ ਮੁੰਡੇ ਦੀ?
ਇਹਦੇ ਸਾਰਾ 26-27 ਸਾਲ ਦਾ ਹੈ।
ਤਾਂ ਸਰ, ਕੋਈ ਨਸ਼ਾ ਵਗੈਰਾ, ਡਰੱਗ ਐਡਿਕਟ ਹੈਗਾ ਜੀ?
ਨਹੀਂ, ਇਹਦਾ ਅਸੀਂ ਬਲੱਡ ਟੈਸਟ ਵਗੈਰਾ ਕਰਾਇਆ, ਉਹਦੇ ਚ ਆ ਜਾਊਗਾ।
ਠੀਕ।
ਤੇ ਗੱਲ ਇਹ ਹੈ ਵੀ ਇਹ ਜਿਹੜਾ ਬੜਾ ਹੈ ਜਿਹੜਾ ਅਨਟ੍ਰੇਸ ਮੁਕੱਦਮਾ ਸੀ, ਜਿਹਨੂੰ ਟੈਕਨੀਕਲ, ਹਿਊਮਨ ਇੰਟੈਲੀਜੈਂਸੀ ਤੇ ਸਾਇੰਟੀਫਿਕ ਤਰੀਕੇ ਨਾਲ ਇਹਨੂੰ ਹੱਲ ਕੀਤਾ।
ਸਰ, ਇਹ ਬਜ਼ੁਰਗ ਔਰਤ ਨੂੰ ਜਿਨ੍ਹਾਂ ਨਾਲ ਸਨੈਚਿੰਗ ਹੋਈ ਹੈ, ਪਹਿਲਾਂ ਤੋਂ ਜਾਣਦਾ ਸੀ?
ਨਹੀਂ ਜੀ ਨਹੀਂ, ਇਹ ਬਿਲਕੁਲ ਨਹੀਂ ਜਾਣਦਾ। ਮੈਂ ਇਹੀ ਅਪੀਲ ਕਰ ਰਿਹਾ ਵੀ ਅਨਨੋਨ ਬੰਦੇ ਲਈ ਗੇਟ ਨਾ ਖੋਲੋ ਤੇ ਬਿਨਾਂ ਆਇਡੈਂਟੀਫਿਕੇਸ਼ਨ ਤੋਂ ਉਹਨੂੰ ਘਰੇ ਨਾ ਬਿਠਾਓ। ਇਹ ਮਾਤਾ ਜੀ ਨੇ ਵੀ ਅੰਦਰ ਇਹਨੂੰ ਬਿਠਾ ਲਿਆ ਸੀ, ਪਾਣੀ ਪੂਣੀ ਪਿਆਉਣ ਲੱਗੇ ਸੀ।
ਸਰ, ਵਾਲੀਆਂ ਸਨੈਚਿੰਗ ਜਿਹੜੀ ਹੋਈ ਸੀ, ਮਿਲ ਗਈ?
ਹਾਂ, ਵਾਲੀਆਂ ਅਸੀਂ ਬਰਾਮਦ ਕਰ ਲਈਆਂ।
ਸਰ, ਜਦੋਂ ਇਹ ਸਨੈਚਿੰਗ ਹੋਈ, ਡਿਊਰਿੰਗ that ਜਿਹੜਾ ਪੀਰੀਅਡ ਕੋਈ ਉੱਥੇ ਵਾਇਲੈਂਸ ਹੋਈ ਹੈ? ਇਹਨੇ ਕੋਈ ਮਤਲਬ ਅਟੈਕ ਵਗੈਰਾ ਕੀਤਾ ਉਹਦੇ ਤੇ?
ਹਾਂਜੀ, ਹਾਂਜੀ, ਇਹਦਾ ਜਿਹੜਾ ਮਾਤਾ ਦਾ ਬੱਚਾ ਸੀ ਇਹਨਾਂ ਦੇ ਪਰਿਵਾਰ 'ਚ, ਉਹਨਾਂ ਇਹਦੇ ਮਗਰ ਭੱਜਿਆ ਵੀ ਸੀ, ਮੋਟਰਸਾਈਕਲ ਵੀ ਲਾਇਆ ਸੀ, ਉਹਦੇ ਵੀ ਡਿੱਗਣ ਨਾਲ ਜਿਹੜੀ ਇੰਜਰੀ ਆਈ ਸੀ।
ਠੀਕ। ਉਹਨੇ ਪਕੜਨ ਦੀ ਕੋਸ਼ਿਸ਼ ਕੀਤੀ ਉਹਨੇ।
ਹਾਂਜੀ, ਹਾਂਜੀ।